ਇੱਕ ਮਿੰਟ।
ਇੱਕ ਇਹਦੇ ਚ ਦਿਖਾ ਦਾਂਗੇ ਬਸ।
ਮੇਰੀ ਗੱਲ ਸੁਣੋ।
ਹਾਂਜੀ, ਥੋੜਾ ਚੱਕ ਦੇ ਪਿੱਛੇ ਨੂੰ ਰੋਕ, ਕਈ ਵਾਰ ਪੱਟ ਪਿੱਛੇ ਨੂੰ ਵੀ ਹੋ।
ਮਿਲਵਿੰਦਰ।
ਚਲੋ ਦੇਖੀ।
ਮਾਲਵਿੰਦਰ।
ਲੈ ਆ ਇੱਧਰ ਨੂੰ, ਇੱਧਰ ਨੂੰ।
ਨੇੜੇ ਕਰੋ, ਨੇੜੇ।
ਜਮਾ ਨੇੜੇ ਲਿਆ ਆਪਦੇ।
ਇੱਕ ਮਿੰਟ ਰੁਕੋ ਜੀ, ਇੱਕ ਮਿੰਟ ਬਾਈ, ਨੇੜੇ ਲਿਆ।
ਹਾਂ।
ਹੋਰ ਲਿਆਓ।
ਚਲੋ ਜੀ।
ਹੁਣ ਚੱਕ, ਹੁਣ ਲੈ ਜਾ ਜਿੱਧਰ ਜਾਣਾ।
ਲੈ ਜਾ ਬਾਈ, ਇੱਧਰ ਖੱਬੇ ਪਾਸੇ- ਖੱਬੀ ਸਾਈਡ ਲੈ ਜਾ।
ਕਿਸੇ ਪਾਸੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ?
ਹਾਂ, ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਟੀਮਾਂ ਲਗਾਈਆਂ ਗਈਆਂ ਨੇ, ਅ, ਜਿਸ ਦੇ ਵਿੱਚ ਕਿਉਂਕਿ ਜਿਹੜਾ ਕਿਲ੍ਹਾ ਸਾਹਿਬ ਦਾ ਪੁਆਇੰਟ ਹੈਗਾ, ਇਸ ਹਾਈਟ ਤੇ ਹੈਗਾ, ਇੱਥੋਂ ਜਿਹੜੀ ਹੈਗੀ ਹੈ ਸਰਵੇਲੈਂਸ ਈਜ਼ੀ ਹੈਗੀ ਹੈ ਤੇ ਇਹ ਬਠਿੰਡਾ ਸ਼ਹਿਰ ਦੇ ਸੈਂਟਰ ਦੇ ਵਿੱਚ ਪੈਂਦਾ। ਸੋ ਅਸੀਂ ਇੱਥੇ ਅੱਜ ਸਰਵੇਲੈਂਸ ਦੀ ਤਿੰਨ ਟੀਮਸ ਲਗਾਈਆਂ ਨੇ, ਜਿਸ ਦੇ ਵਿੱਚ ਦੋ ਟੀਮਸ ਬਾਈਨੋਕੂਲਰਸ ਨਾਲ ਨਜ਼ਰ ਰੱਖ ਰਹੀਆਂ ਨੇ ਤੇ ਇੱਕ ਸਾਡੀ ਡਰੋਨ ਟੀਮ ਹੈਗੀ ਹੈ। ਡਰੋਨ ਰਾਹੀਂ ਵੀ ਅਸੀਂ ਜਿਹੜੀ ਹੈਗੀ ਹੈ ਜਿਹੜੀ ਏ- ਅ, ਆਸ-ਪਾਸ ਦਾ ਏਰੀਆ, ਉਹਦੇ ਉੱਪਰ ਏਰੀਅਲ ਸਰਵੇਲੈਂਸ ਰਾਹੀਂ ਜਿਹੜੀ ਹੈਗੀ ਨਜ਼ਰ ਰੱਖੀ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਤਿੰਨ ਰੇਡਿੰਗ ਪਾਰਟੀਆਂ ਵੀ ਬਣਾਈਆਂ ਨੇ ਕਿ ਜੇਕਰ ਸਾਡੇ ਇੱਥੋਂ ਧਿਆਨ ਦੇ ਵਿੱਚ ਕੋਈ ਗੱਲ ਆਉਂਦੀ ਹੈ, ਜਿਵੇਂ ਕੋਈ ਬਾਈਨੋਕੂਲਰਸ ਤੋਂ ਜਾਂ ਅ, ਜਿਹੜਾ ਡਰੋਨ ਰਾਹੀਂ ਜੇ ਸਾਨੂੰ ਲੱਗਦਾ ਵੀ ਫਲਾਣੀ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਕੋਈ ਬੰਦਾ ਚਾਈਨਾ ਡੋਰ ਦੀ ਵਰਤੋਂ ਕਰ ਰਿਹਾ, ਤਾਂ ਸਾਡੀ ਰੇਡਿੰਗ ਪਾਰਟੀ ਤੁਰੰਤ ਉੱਥੇ ਜਾ ਕੇ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਵੀ ਕਰ ਰਹੀ ਹੈ। ਸੋ ਅ, ਸਾਡੀ ਟੋਟਲ ਛੇ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ, ਤਿੰਨ ਅਸੀਂ ਚੈਕਿੰਗ ਟੀਮਾਂ ਨੇ ਸਾਡੀਆਂ ਤੇ ਤਿੰਨ ਹੀ ਸਾਡੀਆਂ ਰੇਡਿੰਗ ਟੀਮਸ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ ਹੋ, ਜਿਵੇਂ ਜ਼ਿਆਦਾ ਚਾਈਨਾ ਡੋਰ ਖਰੀਦਦੇ ਨੇ ਜਿਹੜੇ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਅਪੀਲ ਕਰਦੇ ਹਾਂ ਤੇ ਅ, ਇਸ ਦੇ ਨਾਲ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਆਪਾਂ ਜਿੱਦਾਂ ਲਾਸਟ ਦੋ ਤਿੰਨ ਡੇਜ਼ ਤੋਂ ਲਗਾਤਾਰ ਤੁਹਾਡੇ ਮੀਡੀਆ ਦੇ ਸਹਿਯੋਗ ਦੇ ਨਾਲ ਲਗਾਤਾਰ ਆਪਾਂ ਚੈਕਿੰਗ ਕਰ ਰਹੇ ਹਾਂ, ਅਵੇਅਰਨੈਸ ਕੈਂਪੇਨ ਚਲਾ ਰਹੇ ਹਾਂ ਤੇ ਅੱਜ ਅ, ਉਸ ਚੀਜ਼ ਦਾ ਜਿਹੜਾ ਫਰਕ ਵੀ ਦਿਖ ਰਿਹਾ ਕਿ ਪਹਿਲਾਂ ਨਾਲੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਦੀ ਪਰਸੈਂਟੇਜ ਹੈਗੀ ਹੈ, ਪਹਿਲਾਂ ਨਾਲੋਂ ਘੱਟ ਹੋਈ ਹੈ। ਮੈਂ ਨਹੀਂ ਕਹਿੰਦਾ ਵੀ ਬਿਲਕੁਲ ਖਤਮ ਹੋਈ, ਪਰੰਤੂ ਪਹਿਲਾਂ ਨਾਲੋਂ ਕਾਫੀ ਫਰਕ ਪੈ ਗਿਆ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਇਸ ਚੀਜ਼ ਦੀ ਵਰਤੋਂ ਘਟੇਗੀ। ਤੇ ਨਾਲ ਹੀ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਸ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਸ ਨਾਲ ਸਾਡੇ ਵਾਤਾਵਰਨ ਦਾ ਤੇ ਸਾਡੇ ਅ, ਜਿਹੜੇ ਇਨਸਾਨੀ ਜੀਵਨ ਦਾ ਜਾਂ ਜੀਵ ਜੰਤੂਆਂ ਦਾ ਨੁਕਸਾਨ ਹੁੰਦਾ।